ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਯੂਕੇ ਤੋਂ ਬਹੁਤ ਮਹੱਤਵਪੂਰਨ ਅਪਡੇਟ ਸਾਂਝਾ ਕਰਾਂਗੇ। ਸੌਰਵ ਜੀ ਸਾਡੇ ਨਾਲ ਮੌਜੂਦ ਨੇ, landmark Global Learning Limited, ਪਹਿਲਾ ਨਾਮ ਸੀ landmark immigration. ਸੋ ਐਡਰੈਸ ਉਹੀ ਨੇ, ਦਫ਼ਤਰ ਉਹੀ ਨੇ, ਸਾਰਾ ਕੁਝ ਉਹੀ ਹੈ। ਜਸਮੀਤ ਭਾਟੀਆ ਜੀ ਵੀ ਉਹੀ ਨੇ। ਹੁਣ ਅੱਜ ਟੌਪਿਕ ਬੜਾ ਮਹੱਤਵਪੂਰਨ ਹੈ ਕਿ 50% ਨੰਬਰਾਂ ਵਾਲੇ ਨੂੰ ਯੂਕੇ 'ਚ ਵਿਦਆਊਟ ਆਇਲਟਸ ਐਡਮਿਸ਼ਨ ਤੇ ਵੀਜ਼ਾ ਮਿਲ ਰਿਹਾ ਹੈ। ਬਹੁਤ ਵੱਡੀ ਕਲੈਰਿਟੀ ਹੈ। ਔਰ ਇਹਦੇ ਨਾਲ ਨਾਲ ਕਿੰਨੇ ਦਿਨਾਂ 'ਚ ਯੂਕੇ 'ਚ ਵੀਜ਼ਾ ਮਿਲ ਰਿਹਾ ਔਰ ਕਿੰਨੇ ਕੁ ਫੰਡ ਚਾਹੀਦੇ ਨੇ। ਸੋ ਨਵੇਂ ਪੁਰਾਣੇ ਸਾਰੇ ਵਿਦਿਆਰਥੀਆਂ ਦੇ ਲਈ ਇਹ ਵੀਡੀਓ ਬੜੀ ਮਹੱਤਵਪੂਰਨ ਹੈ। ਸੌਰਵ ਜੀ, ਮੈਂ ਚਾਹੂੰਗਾ ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕਰਿਓ।
ਸ਼ੁਰੂਆਤ ਕਰਦੇ ਹਾਂ ਵੀ ਕਿਸ ਤਰ੍ਹਾਂ ਦੀ ਪ੍ਰੋਫਾਈਲਾਂ ਨੂੰ ਵੀਜ਼ਾ ਮਿਲਦਾ ਹੈ। ਦੇਖੋ, ਜੇ ਤੁਹਾਡੇ 50% ਨੰਬਰ ਹੈ, ਹੁਣ ਬਹੁਤ ਸਾਰੇ ਏਜੰਟਸ ਡਰਾ ਦਿੰਦੇ ਨੇ ਬੱਚਿਆਂ ਨੂੰ ਕਿ ਤੁਹਾਡੇ 50% ਨੰਬਰ ਹੈ ਜੀ, ਤੁਸੀਂ ਨਹੀਂ ਅਪਲਾਈ ਕਰ ਸਕਦੇ ਯੂਕੇ। ਸੋ ਇੱਥੋਂ ਸਟਾਰਟ ਕਰਦੇ ਹਾਂ, ਇਦਾਂ ਦਾ ਕੁਝ ਨਹੀਂ ਹੈਗਾ। ਕਿਸੇ ਵੀ ਬੱਚੇ ਦੇ 50% ਨੰਬਰ ਹੈਗੇ ਨੇ ਓਵਰਆਲ, ਪੰਜਾਬ ਬੋਰਡ ਤੋਂ ਹੈ, CBSE board ਤੋਂ ਹੈ, ICSE board ਤੋਂ ਹੈ, ਹਰਿਆਣਾ ਬੋਰਡ ਤੋਂ ਹੈ, ਉੱਤਰ ਪ੍ਰਦੇਸ਼ ਬੋਰਡ ਤੋਂ ਹੈ, ਮੱਧ ਪ੍ਰਦੇਸ਼ ਬੋਰਡ ਤੋਂ ਹੈ, ਤੁਹਾਨੂੰ ਅਸੀਂ ਵੀਜ਼ਾ ਲੈ ਕੇ ਦੇਵਾਂਗੇ। ਤੁਸੀਂ ਕਰਨਾ ਕੀ ਹੈ? ਸਾਡੇ ਆਫਿਸ ਵਿਜ਼ਿਟ ਕਰਨਾ ਹੈ, ਸਾਡੀ ਐਕਸਪਰਟ ਟੀਮ ਨਾਲ ਮਿਲਣਾ ਹੈ ਤੇ ਬਾਕੀ ਦੀ ਜ਼ਿੰਮੇਵਾਰੀ ਅਸੀਂ ਚੁੱਕਣ ਲਈ ਬੈਠੇ ਹਾਂ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ, ਤੁਸੀਂ ਇੱਕ ਸਵਾਲ ਪੁੱਛਿਆ ਡੱਲਾ ਸਾਹਿਬ ਵੀ ਕਿੰਨੇ ਦਿਨ ਚ ਵੀਜ਼ਾ ਆ ਰਿਹਾ। ਦੇਖੋ, ਯੂਕੇ ਇੱਕ ਇਕਲੌਤੀ ਇਦਾਂ ਦੀ ਕੰਟਰੀ ਹੈ ਜਿਹਦੇ ਚ ਕੈਟਾਗਰੀਜ਼ 'ਚ ਤੁਸੀਂ ਵੀਜ਼ਾ ਅਪਲਾਈ ਕਰ ਸਕਦੇ ਹੋ, ਨਾਰਮਲ 'ਚ ਕਰ ਸਕਦੇ ਹੋ, ਪ੍ਰਾਇਓਰਿਟੀ 'ਚ ਕਰ ਸਕਦੇ ਹੋ। ਸੋ ਜੇ ਆਪਾਂ ਸਿਰਫ ਗੱਲ ਕਰੀਏ ਪ੍ਰਾਇਓਰਿਟੀ ਵੀਜ਼ਾ ਦੀ, ਜਿਹਦੀ ਕਾਸਟ ਵੀਜ਼ਾ ਅਪਲਾਈ ਕਰਨ ਦੀ ਹੈਗੀ ਹੈ 60 ਤੋਂ 62,000, ਉਹਦੇ 'ਚ ਤੁਸੀਂ 2 ਤੋਂ 3 ਦਿਨ 'ਚ ਵੀ ਵੀਜ਼ਾ ਲੈ ਸਕਦੇ ਹੋ। ਜੇ ਆਪਾਂ ਨਾਰਮਲ ਕੈਟਾਗਰੀ 'ਚ ਵੀਜ਼ਾ ਅਪਲਾਈ ਕਰਦੇ ਹਾਂ ਤਾਂ ਉਹਦੇ 'ਚ ਆਪਣੇ ਕੋਲੇ 10 ਜਾਂ 15 ਦਿਨ, 20 ਦਿਨ ਦੇ ਵਿੱਚ ਵੀ ਵੀਜ਼ਾ ਆ ਜਾਂਦਾ ਹੈ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਤੁਹਾਡਾ ਲਾਸਟ ਸਵਾਲ ਜਿਹੜਾ ਤੁਸੀਂ ਕਹਿ ਰਹੇ ਸੀ, ਜਿਹਤੇ ਮੈਂ ਥੋੜਾ ਜ਼ਿਆਦਾ ਜ਼ੋਰ ਦੇਣਾ ਵੀ ਚਾਹੂੰਗਾ ਵੀ ਬੱਚੇ ਨੂੰ ਡਿਗਰੀ ਜਾਂ ਡਿਪਲੋਮੇ ਦੇ ਵਿੱਚ ਜਾਣਾ ਚਾਹੀਦਾ ਹੈ। ਸੋ ਪਹਿਲੀ ਗੱਲ ਆਪਾਂ ਕਲੀਅਰ ਕਰਦੇ ਵੀ ਯੂਕੇ ਦੇ ਵਿੱਚ ਡਿਪਲੋਮਾ ਪ੍ਰੋਗਰਾਮਸ ਤਾਂ ਹੁੰਦੇ ਨਹੀਂ, ਡਿਗਰੀ ਪ੍ਰੋਗਰਾਮਸ ਹੀ ਹੁੰਦੇ ਆ। ਜੇ ਕਿਸੇ ਬੱਚੇ ਨੇ MOI ਹੈਗੀ ਹੈ ਜਾਂ ਆਇਲਸ ਦੇ ਵਿੱਚ ਬੈਂਡਸ ਘੱਟ ਨੇ, ਹੁੰਦਾ ਕੀ ਹੈ ਕਿ ਬੱਚੇ ਨੂੰ ਫਾਊਂਡੇਸ਼ਨ ਲੱਗ ਜਾਂਦਾ ਹੈ। ਹੁਣ ਜੇ ਡਿਗਰੀ ਯੂਕੇ ਦੇ ਵਿੱਚ 3 ਸਾਲ ਦੀ ਹੈ ਤਾਂ ਬੱਚੇ ਨੂੰ 1 ਸਾਲ ਦਾ ਫਾਊਂਡੇਸ਼ਨ ਮਿਲ ਜਾਂਦਾ, ਜਿਹਦੇ ਵਿੱਚ ਬੱਚਾ ਕੀ ਕਰਦਾ, ਉਹਨੂੰ ਪੜ੍ਹਦਾ ਹੈ, ਉੱਥੇ ਯੂਕੇ ਦੀ ਸਟੱਡੀ ਨੂੰ ਸਮਝਦਾ ਹੈ ਤੇ ਬੇਸਿਕਸ ਜਿਹੜੇ ਉਹਦੇ ਡਿਗਰੀ ਦੇ ਹੁੰਦੇ ਨੇ 1 ਸਾਲ ਦੇ ਵਿੱਚ ਉਹ ਬ੍ਰਸ਼ ਅਪ ਹੁੰਦੇ ਨੇ। ਉਸ ਤੋਂ ਬਾਅਦ ਬੱਚਾ ਆਪਣੀ ਡਿਗਰੀ ਦੇ ਵਿੱਚ ਜਾਂਦਾ। ਜੇ ਬੱਚਾ ਮਾਸਟਰਸ ਦੇ ਵਿੱਚ ਜਾਂਦਾ ਤਾਂ ਉਹਨੂੰ 60% ਨੰਬਰ ਵੀ ਹੋਣ ਤਾਂ ਵੀ ਉਹਨੂੰ MOI ਮਿਲ ਜਾਂਦੀ ਹੈ, ਤਾਂ ਉਹਦੇ ਤੇ ਉਹ ਪੜ੍ਹ ਸਕਦਾ, ਕੋਈ ਇਸ਼ੂ ਨਹੀਂ ਹੈ। ਰਹੀ ਗੱਲ ਜੌਬਸ ਦੀ, ਜੇ ਆਪਾਂ ਗੱਲ ਕਰੀਏ ਵੀ ਉੱਥੇ ਜਾ ਕੇ ਬੱਚੇ ਦਾ ਲਿਵਿੰਗ ਐਕਸਪੈਂਸ ਨਿਕਲਦਾ ਕਿ ਨਹੀਂ ਨਿਕਲਦਾ, ਦੇਖੋ ਇੱਕ ਗੱਲ ਸਮਝੋ, ਕੰਟਰੀ ਹਰੇਕ ਦੇ ਵਿੱਚ ਕੰਮ ਹੈ। ਜੇ ਕੰਮ ਨਾ ਹੁੰਦਾ ਤਾਂ ਉੱਥੇ ਦੇ ਲੋਕ ਵੀ ਭੁੱਖੇ ਮਰਦੇ। ਜਿੰਨਾ ਆਪਣਾ ਸਟੂਡੈਂਟਸ ਜਾਂਦੇ ਨੇ ਉੱਥੇ, ਕਿਸੇ ਵੀ ਕੰਟਰੀ ਦੇ ਵਿੱਚ ਲਾਓ, ਚਲੋ ਆਪਾਂ ਸਪੈਸੀਫਿਕਲੀ ਯੂਕੇ ਦੀ ਗੱਲ ਕਰੀਏ, ਬਹੁਤ ਸਾਰੇ ਬੱਚੇ, ਬਹੁਤ ਸਾਰੀ ਫੈਮਿਲੀ ਸਾਨੂੰ ਮਿਲਦੇ ਨੇ, ਸਰ ਜੀ ਸਾਡੇ ਬੱਚੇ ਨੂੰ ਕੰਮ ਨਹੀਂ ਮਿਲਦਾ, ਇੱਥੇ ਨਹੀਂ ਮਿਲਦਾ, ਇਨਰ ਲੰਡਨ ਭੇਜਿਆ ਸੀ, ਹੁਣ ਆਊਟਰ ਲੰਡਨ 'ਚ ਭੇਜ ਰਹੇ ਹਾਂ। ਜੇ ਆਪਾਂ ਇਨਰ ਲੰਡਨ ਆਊਟਰ ਲੰਡਨ ਦੀ ਗੱਲ ਕਰੀਏ, ਕੰਮ ਹਰੇਕ ਦੋਨਾਂ 'ਚ ਹੈਗਾ, ਇਨਰ 'ਚ ਵੀ ਹੈਗਾ, ਆਊਟਰ 'ਚ ਵੀ ਹੈਗਾ।
ਪ੍ਰੋਬਲਮ ਕੀ ਹੈ ਕਿ ਸਾਡਾ ਬੱਚਾ ਉੱਥੇ ਇੰਗਲਿਸ਼ 'ਚ ਕਮਿਊਨੀਕੇਟ ਨਹੀਂ ਕਰਦਾ। ਸੋ ਅਸੀਂ ਹਮੇਸ਼ਾ ਇਹੀ ਜ਼ੋਰ ਦਿੰਦੇ ਹਾਂ। ਬੱਚਾ ਕਹਿੰਦਾ ਜੀ ਮੈਂ ਇੰਟਰਵਿਊ ਨਹੀਂ ਦੇਣਾ। ਇੰਟਰਵਿਊ ਤਾਂ ਤਾਂ ਹੀ ਦੇਣਾ ਪੈਣਾ ਹੈ, ਕਿਉਂਕਿ ਜੇ ਤੁਸੀਂ ਇੰਗਲਿਸ਼ 'ਚ ਗੱਲ ਹੀ ਨਹੀਂ ਕਰੋਗੇ, ਯੂਨੀਵਰਸਿਟੀ ਨੂੰ ਤੁਹਾਡੀ ਗੱਲ ਹੀ ਨਹੀਂ ਸਮਝ ਆਊਗੀ, ਤਾਂ ਆਪਾਂ ਵੀਜ਼ਾ ਕਿਵੇਂ ਲਵਾਂਗੇ? ਸੋ ਚਾਹੇ ਤੁਸੀਂ MOI ਤੇ ਜਾ ਰਹੇ ਹੋ, MOI basis ਤੇ ਅਪਲਾਈ ਕਰ ਰਹੇ ਹੋ, ਬਟ ਮੇਕ ਸ਼ੋਰ ਕਰੋ ਕਿ ਜਿਹੜੀ ਤੁਹਾਡੀ ਇੰਗਲਿਸ਼ ਹੈ, ਤੁਹਾਡਾ ਕੌਨਫੀਡੈਂਸ ਲੈਵਲ ਹੈ, ਉਹ ਅੱਛਾ ਹੋਣਾ ਚਾਹੀਦਾ ਹੈ, ਤਾਂ ਕਿ ਜਦੋਂ ਤੁਸੀਂ ਉੱਥੇ ਪਹੁੰਚੋ ਤੁਹਾਨੂੰ ਜੌਬਸ ਦੇ ਲਈ ਇੰਗਲਿਸ਼ ਬੋਲਣ 'ਚ ਕੋਈ ਪ੍ਰੋਬਲਮ ਨਾ ਆਵੇ ਤੇ ਇਹ ਸਵਾਲ ਬਾਰ-ਬਾਰ ਸਾਡੇ ਕੋਲ ਨਹੀਂ ਆਏਗਾ ਕਿ ਬੱਚੇ ਨੂੰ ਜੌਬ ਨਹੀਂ ਮਿਲਦੀ। ਹੁਣ ਆਪਾਂ ਇੱਕ ਗੱਲ ਸ਼ੁਰੂ ਕਰ ਰਹੇ ਸੀ ਇਨਰ ਲੰਡਨ ਤੇ ਆਊਟਰ ਲੰਡਨ। ਇਨਰ ਲੰਡਨ ਤੇ ਆਊਟਰ ਲੰਡਨ 'ਚ ਫਰਕ ਕੀ ਹੈ? ਲਿਵਿੰਗ ਕਾਸਟ ਦਾ ਫਰਕ ਹੈ, ਜੋ ਬੱਚੇ ਨੇ ਇੱਥੋਂ ਪੈਸੇ ਦੇ ਕੇ ਜਾਣਾ ਹੁੰਦਾ ਹੈ। ਜੇ ਆਪਾਂ ਇਨਰ ਲੰਡਨ ਦੀ ਵੀ ਗੱਲ ਕਰਦੇ ਹਾਂ ਤਾਂ ਉਹਦੀ ਕਾਸਟ ਆਂਦੀ ਹੈ, ਜਿਹੜੇ ਬੱਚੇ ਨੂੰ ਇੱਥੋਂ ਦਿਖਾਣੇ ਪੈਂਦੇ ਨੇ, 13,347। ਜੇ ਆਪਾਂ ਆਊਟਰ ਲੰਡਨ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਉਹਨੂੰ ਕਾਸਟ ਆਂਦੀ ਹੈਗੀ ਹੈ 10,224 ਪਾਉਂਡ। ਸਿਰਫ ਇੰਨਾ ਡਿਫਰੈਂਸ ਹੈ। ਇਨਰ ਲੰਡਨ ਸ਼ਹਿਰ ਦੇ ਅੰਦਰ, ਜਿਵੇਂ ਆਪਾਂ ਲੰਡਨ ਕਹਿ ਦਈਏ, ਸਾਊਥ ਹਾਲ ਕਹਿ ਦਈਏ, ਤੇ ਆਊਟਰ ਲੰਡਨ ਸ਼ਹਿਰ ਤੋਂ ਬਾਹਰ ਆਪਾਂ ਜਿਵੇਂ ਕਹਿ ਦਈਏ। ਸੋ ਜਿੰਨੇ ਵੀ ਬੱਚੇ ਵੀਡੀਓਜ਼ ਦੇਖ ਰਹੇ ਨੇ, ਚਾਹੇ ਤੁਸੀਂ ਇਨਰ ਲੰਡਨ ਜਾਣਾ ਚਾਹੁੰਦੇ ਹੋ, ਚਾਹੇ ਤੁਸੀਂ ਆਊਟਰ ਲੰਡਨ ਜਾਣਾ ਚਾਹੁੰਦੇ ਹੋ, ਜੇ ਤੁਹਾਨੂੰ ਕਾਸਟ 'ਚ ਵੀ ਪ੍ਰੋਬਲਮ ਹੈਗੀ ਹੈ ਤਾਂ ਇਨਰ ਲੰਡਨ ਦੇ ਵਿੱਚ ਵੀ ਐਦਾਂ ਦੀਆਂ ਯੂਨੀਵਰਸਿਟੀਜ਼ ਹੈਗੀਆਂ ਨੇ ਜਿਨ੍ਹਾਂ ਦੀ ਫੀਸ 12 ਤੋਂ 13 ਲੱਖ ਰੁਪਇਆ ਸਾਲ ਦੀ ਹੈਗੀ ਹੈ। ਤੁਸੀਂ ਸਹੀ ਸੁਣ ਰਹੇ ਹੋ। ਮੈਨੂੰ ਪਤਾ ਬਹੁਤ ਸਾਰੇ ਸਟੂਡੈਂਟਸ ਦੇ ਸਵਾਲ ਹੁੰਦੇ ਨੇ ਕਿ ਸਰ, ਸਾਡੇ ਤੋਂ ਤਾਂ ਏਜੰਟ ਕੋਲ ਅਸੀਂ ਗਏ ਸੀ, ਉਹ ਕਹਿ ਰਹੇ ਜੀ 16 ਲੱਖ ਰੁਪਇਆ ਲੱਗੇਗਾ, 17 ਲੱਖ ਰੁਪਇਆ ਲੱਗੇਗਾ। ਬੇਚਿੰਤ ਹੋ ਜਾਓ, ਕੋਈ ਐਦਾਂ ਦੀ ਟੈਨਸ਼ਨ ਨਹੀਂ ਲੈਣੀ। ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਤੋਂ ਏਜੰਟ ਜ਼ਿਆਦਾ ਚਾਰਜ ਕਰ ਰਿਹਾ, ਤੁਸੀਂ ਕੁਝ ਨਹੀਂ ਕਰਨਾ। ਕਰਨਾ ਕੀ ਹੈ? 90413 90412 ਤੇ ਕਾਲ ਕਰੋ, ਸਾਡੀ ਐਕਸਪਰਟ ਟੀਮ ਨਾਲ ਗੱਲ ਕਰੋ ਜਾਂ ਸਾਡੇ ਆਫਿਸ 'ਚ ਵਿਜ਼ਿਟ ਕਰੋ। 12 ਤੋਂ 13 ਲੱਖ ਰੁਪਇਆ ਸਾਲ ਦੀ ਫੀਸ ਹੋਏਗੀ ਯੂਨੀਵਰਸਿਟੀ ਦੀ ਤੇ ਤੁਸੀਂ ਉੱਥੇ ਆਪਣਾ ਵੀਜ਼ਾ ਲੈ ਸਕਦੇ ਹੋ। MOI basis ਤੇ ਵੀ ਲੈ ਸਕਦੇ ਹੋ, ਵਿਦ ਆਇਲਸ ਵੀ ਲੈ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ।
ਸੋ ਬਹੁਤ ਬਹੁਤ ਧੰਨਵਾਦ ਜੀ, ਮਾਹਰ ਐਕਸਪਰਟ ਸਾਡੇ ਨਾਲ ਮੌਜੂਦ ਸੀ। A to Z ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਟੈਲੀਫੋਨ ਨੰਬਰ ਆ ਰਿਹਾ ਹੈ। ਇਸ ਟੈਲੀਫੋਨ ਨੰਬਰ ਦੇ ਜ਼ਰੀਏ ਤੁਸੀਂ ਐਕਸਪਰਟ ਨਾਲ, ਉਹਨਾਂ ਦੇ ਹੋਰ ਸਾਥੀਆਂ ਦੇ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਪੂਰੀ ਤਸੱਲੀ ਕਰੋ, ਪੂਰੀ ਤਸੱਲੀ ਹੋਣ ਤੋਂ ਬਾਅਦ ਫੈਸਲਾ ਕਰੋ। ਤੁਸੀਂ ਨੇੜੇ ਦੀ ਕਿਸੇ ਵੀ ਬ੍ਰਾਂਚ ਵਿਜ਼ਿਟ ਕਰ ਸਕਦੇ ਹੋ, ਤੁਸੀਂ ਆਨਲਾਈਨ ਵੀ ਆਪਣੀ ਫਾਈਲ ਮੂਵ ਕਰ ਸਕਦੇ ਹੋ। Thank you so much.